ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਕਿਸਾਨ ਯੂਨੀਅਨਾਂ ਦਾ ਏਕਾ ਜਿੰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਕਿਸਾਨਾਂ ਨਾਲ ਧੱਕਾ। ਹੈਗੇ ਇਹਨਾਂ ਸਰਕਾਰਾਂ ਤੋਂ ਬਾਹਰ ਹੋ ਕੇ ਨਜਿੱਠੇ, ਸਰਕਾਰਾਂ ਦੀ ਝਾਕ ਲਾਹ ਕੇ ਨਜਿੱਠੇ। ਤੇ ਹੁਣ ਵੀ ਸਾਨੂੰ ਬੇ- ਇਹੀ ਬੇਨਤੀ ਆ ਸਾਰਿਆਂ ਨੂੰ ਵੀ ਜਿਹੜਾ ਇਹ ਮਸਲਾ ਇਹ ਮਸਲਾ ਆਪਣਾ ਸਾਰਿਆਂ ਦਾ ਹੈ। ਹਾਂ, ਸੰਦ ਇਹਨਾਂ ਤੋਂ ਲਿਸਟਾਂ ਦੇਣ ਸਾਨੂੰ ਵੀ ਫਲਾਣੇ ਫਲਾਣੇ ਕੋਲੇ ਸੰਦ ਆ, ਪੰਜ ਏਕੜ ਵਾਲੇ ਨੂੰ ਫ੍ਰੀ ਦੇਣ। ਜਿਹੜੇ ਬੰਦਿਆਂ ਨੇ ਹੁਣ ਤੱਕ ਜਿੰਨੇ ਵੀ ਸੰਦ ਅਪਲਾਈ ਕੀਤੇ ਆ, ਜਿਨ੍ਹਾਂ ਨੂੰ ਨਹੀਂ ਮਿਲੇ, ਉਹਨਾਂ ਨੂੰ ਇਹ ਸੰਦ ਫ੍ਰੀ ਮੁਹੱਈਆ ਕਰਾਉਣ ਤੇ ਦੱਸਣ ਸੰਦ ਇਹਨਾਂ ਦੇ ਕਿੱਥੇ ਆ। ਉਹ ਸੰਦਾਂ ਦੀ ਦਵਾਉਣ ਦੀ ਜ਼ਿੰਮੇਵਾਰੀ ਸਾਡਾ ਜ਼ਿਮੀਂਦਾਰ ਜਿਹੜਾ ਪੰਜ ਏਕੜ ਵਾਲਾ, ਉਹਦੀ ਜਿੰਨੀ ਵੀ ਝੋਨੇ ਦੀ ਪਰਾਲੀ, ਅਸੀਂ ਇਹਨਾਂ ਨੂੰ ਫੋਨ ਵੀ ਕਰ ਦਿਆਂਗੇ ਵੀ ਆ ਜਾਓ ਭਾਈ, ਝੋਨਾ ਵੱਢਣ ਲੱਗੇ, ਚੱਕ ਲਓ। ਉਹਦੀ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਨਿਭਾਊਗਾ ਨਿਭਾਊਗਾ ਕਦੇ ਨਹੀਂ ਨਿਭਾ ਸਕਦਾ। ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਨਹੀਂ ਜੀ ਤੁਹਾਡੇ ਪਿੰਡ ਗਿਆਰਾਂ ਮਸ਼ੀਨਾਂ, ਤੁਹਾਡੇ ਪਿੰਡ ਬਾਰਾਂ ਮਸ਼ੀਨਾਂ, ਸਾਡੇ ਕੋਲ ਇੰਨੀ DAP ਹੈ, ਇੰਨਾ ਬੀਜ ਹੈ, ਇੰਨੀ ਯੂਰੀਆ, ਇੱਕ ਵੀ ਦੁਕਾਨਦਾਰ ਤੇ ਨਹੀਂ ਲਿਖਿਆ ਹੋਊਗਾ। ਕਿਉਂ ਨਹੀਂ ਲਿਖਾਉਂਦੇ? ਕਿਉਂਕਿ ਜੇ ਉੱਥੇ ਡਾਟਾ ਲਿਖਾਉਂਦੇ ਆ ਤੇ ਇਹਨਾਂ ਨੂੰ ਪਤਾ ਲੋਕ ਜਾਣਗੇ, ਜਾ ਕੇ ਸਵਾਲ ਜਵਾਬ ਕਰਨਗੇ ਤੇ ਆਪ ਦੀ ਲੋੜ ਮੁਤਾਬਕ ਸਮਾਨ ਲੈਣਗੇ। ਸਟੋਰ ਸਾਰਿਆਂ ਦੇ ਦੋ ਨੰਬਰ 'ਤੇ ਬਣੇ ਹੋਏ ਆ। ਕੀ ਮਹਿਕਮਾ ਅੰਨ੍ਹਾ ਤਾਂ ਨਹੀਂਗਾ? ਜਿਹੜੀ ਦੁਕਾਨ ਦੇ ਮਗਰ ਉਹਦਾ ਸਟੋਰ ਆ, ਉਹਦੇ 'ਚ ਸਮਾਨ।
ਇਹ ਪਤਾ ਲੱਗ ਜੂ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿਹੜੀ ਕਿਹਦੇ ਕੋਲੇ ਕਿਹੜੇ ਕਿਹੜੇ ਸੰਦ ਹੈਗੇ ਆ ਤੇ ਕਿਹੜੇ ਸੰਦਾਂ ਦੀ ਤੁਹਾਨੂੰ ਲੋੜ ਪਊਗੀ, ਤੁਸੀਂ ਉਹਦੇ ਨਾਲ ਕੰਟੈਕਟ ਕਰ ਸਕਦੇ ਹੋ।
ਪਿੱਛੇ ਆ ਕੇ ਬਣਾ ਪਿੱਛੇ ਆ ਕੇ ਬਣਾ।
ਜਿਸ ਤਰ੍ਹਾਂ ਖਾਦ ਦੀ ਗੱਲ ਕਰਦੇ ਹੋ, ਖਾਦ ਅੱਜ ਇੱਕ ਰੈਕ ਲੱਗਾ, ਉਹ ਸਾਰੀ ਅਸੀਂ ਸੁਸਾਇਟੀਆਂ ਨੂੰ ਕਹਿਤਾ ਵੀ ਸਾਰੀ ਸੁਸਾਇਟੀਆਂ ਨੂੰ ਸਭ ਤੋਂ ਪਹਿਲਾਂ ਤੁਸੀਂ ਸੁਸਾਇਟੀਆਂ ਨੂੰ ਦਿਓ, ਕਿਉਂਕਿ ਤੁਸੀਂ ਲਗਭਗ ਸਾਰੇ ਹੀ ਸੁਸਾਇਟੀਆਂ ਦੇ ਮੈਂਬਰ ਹੋ, ਵੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਜਾਵੇ। ਉਹਦੇ ਵਿੱਚੋਂ ਪ੍ਰਾਈਵੇਟ ਨੂੰ ਅਸੀਂ ਜੇ ਕੋਈ ਦੇਣੀ ਵੀ ਪਈ ਤਾਂ ਬਹੁਤ ਘੱਟ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਵੈਸੇ ਅਸੀਂ ਉਹਨੂੰ ਰੋਕਿਆ ਹੋਇਆ ਤਾਂ ਜੋ ਤੁਹਾਡੀਆਂ ਹੈਗੀਆਂ ਆਪਦੀਆਂ DAP ਦੀ ਖਾਦ ਦੀਆਂ ਲੋੜਾਂ ਪੂਰੀਆਂ ਹੋ ਸਕਣ। ਥੋੜ੍ਹੀ ਜਿਹੀ ਖਾਦ ਦੀ ਤੁਹਾਨੂੰ ਇਹ ਵੀ ਪਤਾ, ਆਪਣੇ ਆਪ ਵੀ ਪਤਾ, ਤੁਸੀਂ ਅਖਬਾਰਾਂ 'ਚ ਵੀ ਪੜ੍ਹਦੇ ਹੋ, ਖਾਦ ਦੀ ਪਿੱਛੋਂ ਸ਼ਾਰਟੇਜ ਹੈ। ਜੇ ਆਪਣੇ ਜ਼ਿਲ੍ਹੇ 'ਚ ਜਿੰਨੀ ਖਾਦ ਆਊਗੀ ਤਾਂ ਫੇਰ ਹੀ ਆਪਣੀਆਂ ਸੁਸਾਇਟੀਆਂ 'ਚ ਆਊਗੀ, ਫੇਰ ਹੀ ਤੁਹਾਡੇ ਕੋਲੇ ਪਹੁੰਚੂ। ਇਹ ਤੇ ਇਸ ਚੀਜ਼ ਤੋਂ ਬਿਨਾਂ ਤੁਹਾਨੂੰ ਆਪਣੇ ਤੌਰ ਤੇ ਕੁਛ ਕੁ ਖਾਦਾਂ ਇਹੋ ਜਿਹੀਆਂ ਜਿਹੜੀਆਂ DAP ਦਾ ਬਦਲ ਹੈਗਾ, ਤੁਸੀਂ ਉਹ ਖਾਦਾਂ ਨੂੰ ਵੀ ਵਰਤ ਸਕਦੇ ਹੋ।
ਸ਼ੋਰ ਨੂੰ ਪਿੱਛੇ ਬੁਲਾ ਲੈਣਾ, ਇੱਥੇ ਬੁਲਾ ਸ਼ੋਰ ਨੂੰ।
ਉਹਦਾ ਕੋਈ ਵੀ ਤੁਹਾਡੇ ਝਾੜ ਤੇ ਅਸਰ ਨਹੀਂ ਪੈਂਦਾ। ਜਿਹਦੇ ਵਿੱਚ ਤੁਸੀਂ ਬਾਰਾਂ ਬੱਤੀ ਸੋਲਾਂ ਪਹਿਲਾਂ ਆਪਾਂ ਪੁਰਾਣੀ ਵਰਤਦੇ ਸੀਗੇ, ਹੁਣ ਛਿਆਲੀ ਪਰਸੈਂਟ ਬਣਦੀ ਕੱਲੀ ਕੱਲੀ, ਉਹਦੇ ਵਿੱਚ DAP ਦਾ ਛਿਆਲੀ ਪਰਸੈਂਟ ਹੁੰਦਾ। ਤੁਸੀਂ ਉਹਦੇ ਵਿੱਚ ਪੰਦਰਾਂ ਕਿਲੋ ਯੂਰੀਆ ਨਾਲ ਲਾ ਕੇ ਪਾ ਲਓ ਤਾਂ ਤੁਹਾਡੀ DAP ਬਣ। ਇਹ ਤਰੀਕੇ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਵੀ ਕਰਨੀ ਪਊਗੀ, ਕਿਉਂਕਿ ਪਿੱਛੋਂ ਸਪਲਾਈ ਜਿਹੜੀ ਬਹੁਤ ਘੱਟ ਹੋ ਰਹੀ ਆ। ਦੂਜਾ ਕਾਰਨ, ਅਸੀਂ ਇਹਨਾਂ ਖਾਦਾਂ ਦੀ ਵਰਤੋਂ ਵੱਧ ਕਰਨੀ ਸ਼ੁਰੂ ਕਰ ਆਪਣੇ ਫਰੀਦਕੋਟ ਡਿਸਟ੍ਰਿਕਟ ਦਾ ਇੱਕ ਲੱਖ ਛੱਬੀ ਹਜ਼ਾਰ ਹੈਕਟੇਅਰ ਜਾਂ ਰਕਬਾ, ਤੇ ਜਿਹੜੀ ਮਹਿਕਮੇ ਨੂੰ ਜਾਂ ਫਰੀਦਕੋਟ ਜ਼ਿਲ੍ਹੇ ਨੂੰ ਜਿਹੜੀ ਖਾਦ ਮਿਲਣੀ ਹੈ ਯੂਰੀਆ ਜਾਂ DAP, ਉਹ ਪੂਰੀ ਵੰਡ ਕੇ ਮਿਲਣੀ ਹੈ। ਇੰਨੇ ਏਕੜ ਨੂੰ ਓਨੀ ਮਿਲਣੀ ਜਿੰਨੀ ਯੂਨੀਵਰਸਿਟੀ ਨੇ ਰਿਕਮੈਂਡ। ਜਦੋਂ ਆਪਾਂ DAP ਜਾਂ ਯੂਰੀਆ ਨੂੰ ਵਰਤੋਂ ਵੱਧ ਕਰਾਂਗੇ ਤਾਂ ਫਿਰ ਉਹਦੀ ਸ਼ਾਰਟੇਜ ਆਊ। ਇਹ ਵੀ ਸਾਨੂੰ ਵੇਖਣਾ ਚਾਹੀਦਾ ਵੀ ਅਸੀਂ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਸੰਕੋਚ ਕੇ ਵਰਤੀਏ। ਬਹੁਤੀ ਵਾਰੀ ਅਸੀਂ ਜਿਹੜੀ ਯੂਰੀਆ ਉਹ ਬਹੁਤ ਹੱਦੋਂ ਵੱਧ ਪਾਈ ਜਾਂਦੇ ਹਾਂ, ਉਹਦੇ ਨਾਲ ਉਹ ਥੱਲੇ ਲੀਚ ਡਾਊਨ ਵੀ ਹੋ ਜਾਂਦੀ, ਹਵਾ 'ਚ ਵੀ ਉੱਡੀ ਜਾਂਦੀ, ਉਹ ਤੁਹਾਡੀ ਫਸਲ ਨੂੰ ਘੱਟ ਲੱਗਦੀ, ਸਾਡਾ ਨੁਕਸਾਨ ਵੱਧ ਹੁੰਦਾ ਰਹਿੰਦਾ। ਤਾਂ ਇਸ ਤਰੀਕੇ ਨਾਲ ਵੀ ਸ਼ਾਰਟੇਜ ਆ ਜਾਂਦਾ। ਸੋ ਸਾਨੂੰ ਲੋੜ ਆ ਇਹਨਾਂ ਗੱਲਾਂ ਵਾਸਤੇ ਵੀ ਸੋਚਣ ਦੀ। ਹੋਰ ਜੇ ਕੋਈ ਤੁਹਾਡਾ ਹੋਰ ਕੋਈ ਸਵਾਲ?
ਚੀਫ ਸਾਹਿਬ, ਇੱਕ ਬੜਾ ਯੂਰੀਆ ਦਾ ਤੁਸੀਂ ਕਹਿੰਦੇ ਘੱਟ ਆਉਂਦਾ, ਸੁਸਾਇਟੀਆਂ ਨਾਲ ਵੱਧ ਤੋਂ ਵੱਧ ਜੁੜਨ ਵਾਸਤੇ ਲੋਕਾਂ ਨੂੰ ਲਾਮਬੰਦ ਕੀਤਾ ਜਾਂਦਾ ਤੇ ਪਿਛਲੇ ਲੰਮੇ ਸਮੇਂ ਤੋਂ ਜਿੰਨੇ ਵੀ ਨਵੇਂ ਖਾਤੇ ਆ ਉਹ ਜਮ੍ਹਾਂ ਨਹੀਂ ਚਲਾਏ ਗਏ। ਇੱਕ ਸਾਲ ਵਾਂਗੂ ਹੋ ਗਿਆ, ਨਾ ਡੈਥ ਕਲੇਮ ਵਾਲੇ ਆ ਤੇ ਨਾ ਦੂਜੇ ਆ। ਉਹਦੇ ਉੱਤੇ ਡੀ ਸਾਹਿਬ ਨਾਲ ਸਪੈਸ਼ਲ ਮੀਟਿੰਗ ਕਰਕੇ ਵੀ।
ਇਸ ਸੰਬੰਧ ਵਿੱਚ ਇੱਕ ਦੋ ਵਾਰੀ ਪਹਿਲਾਂ ਵੀ ਸਾਡੀ ਗੱਲ ਹੋਈ ਸੀ ਡੀਆਰ ਨਾਲ, ਉਹ ਡੀਆਰ ਬਦਲ ਗਿਆ, ਉਹ ਨਵੇਂ ਡੀਆਰ ਆਏ ਆ ਪਿਛਲੇ ਹਫ਼ਤੇ, ਤੇ ਅਸੀਂ ਉਹਨਾਂ ਕੋਲੇ ਜਾ ਕੇ ਤੁਹਾਡੀ ਇਹ ਮੰਗ ਨੂੰ ਉਠਾਵਾਂਗੇ ਵੀ ਜਿਹੜੇ ਖਾਤੇ ਹੈਗੇ ਆ ਨਵੇਂ ਖੋਲ੍ਹੋ ਤਾਂ, ਤੇ ਜਿਹੜੇ ਜੇ ਕੋਈ ਡੈਥ ਕੇਸ ਵਾਲੇ ਆ ਉਹਨਾਂ ਨੂੰ, ਉਹ ਡੈਥ ਕੇਸ ਵਾਲੇ ਤਾਂ ਵੈਸੇ ਉਹ ਕਹਿ ਰਹੇ ਸੀ ਵੀ ਅਸੀਂ ਉਹਨਾਂ ਨੂੰ ਗਾਂਹ ਅਪਡੇਟ ਕਰ ਦਿੰਦੇ ਹਾਂ, ਤਾਂ ਤੇ ਅਸੀਂ ਉਹਨਾਂ ਨੂੰ ਕਹਿ ਕੇ ਇਹ ਚਲਵਾਵਾਂਗੇ।
ਨਹੀਂ ਜੀ, ਬੰਦ ਕਰਤਾ ਸਾਡੇ, ਨਹੀਂ ਚਲਾਏ ਜੀ। ਮੇਰਾ ਆਪਦਾ ਕੇਸ ਆ, ਬੰਦ ਕਰਤਾ, ਚਲਾਇਆ ਨਹੀਂ ਜੀ।
ਹਾਂਜੀ, ਠੀਕ। ਅੱਜ ਵੀ ਅਸੀਂ ਉਹਨਾਂ ਨਾਲ ਮੀਟਿੰਗ ਰੱਖੀ ਹੋਈ ਸੀ, ਸਾਨੂੰ ਪੋਸਟਪੋਨ ਕਰਨੀ ਪਈ ਤੁਹਾਡੇ ਕਰਕੇ ਇੱਥੇ। ਨਹੀਂ ਅਸੀਂ ਉਹਨਾਂ ਨਾਲ ਮੀਟਿੰਗ ਕਰਕੇ ਸਾਰੀ ਉਹਨਾਂ ਨੂੰ ਸਖਤ ਹਦਾਇਤਾਂ ਦੇਣੀਆਂ ਸੀ। ਇਹੀ ਗੱਲ ਇਹੀ ਗੱਲਾਂ ਕਰਨੀਆਂ ਸੀ ਵੀ ਜਿਹੜੀ ਤੁਸੀਂ ਆਪਣੀ ਖਾਦਾਂ ਉਹਨੂੰ ਕਿਵੇਂ ਸਟਾਕ ਦੇ ਵਿੱਚ ਰੱਖਣਾ, ਕੀ ਉਹਦਾ ਸਟਾਕ ਤੁਸੀਂ ਬਾਹਰ ਰੱਖਦੇ ਹੋ ਕਿ ਨਹੀਂ ਰੱਖਦੇ ਹੋ, ਇਹ ਸਾਰਾ ਅਸੀਂ ਉਹਨਾਂ ਨੂੰ ਅੱਜ ਸਪੈਸ਼ਲ ਹਦਾਇਤਾਂ ਦੇਣੀਆਂ ਸੀ। ਇਸ ਕਰਕੇ ਉਹ ਸਾਡੀ ਅੱਜ ਪੀਸ ਜਿਹੜੀ ਪੋਸਟਪੋਨ ਕਰਨੀ ਪਈ ਸਾਨੂੰ ਮੀਟਿੰਗ। ਤੋਂ ਅਸੀਂ ਸਵੇਰ ਤੋਂ ਉਹਨਾਂ ਦੇ ਨਾਲ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਕੇ ਅਸੀਂ ਮੀਟਿੰਗਾਂ ਸ਼ੁਰੂ ਕਰਨੀਆਂ, ਤਾਂ ਜੋ ਤੁਹਾਨੂੰ ਨਾ ਕੋਈ ਮੁਸ਼ਕਲ ਆਵੇ।
ਅੱਜ ਇੱਥੇ ਪ੍ਰੋਟੈਸਟ ਦੇ ਸੰਬੰਧ 'ਚ ਕਿਸਾਨ ਯੂਨੀਅਨ ਦੇ ਨੁਮਾਇੰਦੇ ਤੇ ਮੋਹਤਬਰ ਬੰਦੇ ਆਏ ਸੀ, ਜਿਨ੍ਹਾਂ ਨੂੰ ਚੀਫ ਐਗਰੀਕਲਚਰ ਅਫਸਰ ਨਾਲ ਮਿਲਾ ਦਿੱਤਾ ਗਿਆ ਤੇ ਇਹਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਜਾਂ ਜੋ ਵੀ ਮੰਗ ਪੱਤਰ ਦਿੱਤਾ, ਉਹ ਪ੍ਰਸ਼ਾਸਨ ਨੇ ਲੈ ਲਿਆ ਤੇ ਅੱਗੇ ਤੋਂ ਵੀ ਇਹਨਾਂ ਦਾ ਹਰ ਪੱਖ ਤੋਂ ਖਿਆਲ ਰੱਖਿਆ ਜਾਵੇ। ਧੰਨਵਾਦ।
ਕੀ ਨਾਮ ਆ ਔਰ ਜਿਹੜਾ ਅੱਜ ਦਾ ਧਰਨਾ ਲੱਗਾ, ਕੀ ਇਹਦਾ ਮੇਨ ਮੁੱਦਾ ਹੈ?
ਮੈਂ ਸਰਜੀਤ ਸਿੰਘ ਬਰਾੜ, ਪਿੰਡ ਹਰੀਆਲਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ ਜੀ। ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ, ਪਿੱਛੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਹਦਾਇਤ ਦਿੱਤੀ ਸੀ, ਉਹ ਹੁਕਮ ਨਹੀਂ ਸੀਗਾ ਵੀ ਹਰ ਸਾਲ ਜਿਹੜਾ ਪ੍ਰਦੂਸ਼ਣ ਹੈ, ਧੂੰਆਂ ਜਿਹੜਾ ਇਹ ਕਿਸਾਨ ਕਰਦੇ ਆ ਤੇ ਉਹ ਕਿਉਂ ਨਹੀਂ ਬੰਦ ਹੋ ਰਿਹਾ।
ਉਸ ਨੂੰ ਮੁੱਦਾ ਬਣਾ ਕੇ ਪੰਜਾਬ ਗੌਰਮੈਂਟ ਨੇ ਨਾਲ ਖੇਤੀਬਾੜੀ ਅਫਸਰਾਂ ਨੇ ਤੇ ਸਾਡੇ ਕੁਝ ਕਿਸਾਨਾਂ ਤੇ ਉਧਰ ਜਲੰਧਰ ਏਰੀਏ 'ਚ ਪਰਚੇ ਵੀ ਕੱਟ ਤੇ ਉਹਨਾਂ ਜੁਰਮਾਨਾ ਵੀ ਪਾਤਾ, ਉਹਨਾਂ ਦੀ ਜਿਹੜੀ ਜ਼ਮੀਨ ਆ ਲਾਲ ਐਂਟਰੀ ਲੈ ਤੀ। ਤਾਂ ਅਸੀਂ ਪਰਸੋਂ ਹੀ ਇਹ ਪ੍ਰੋਗਰਾਮ ਬਣਾ ਕੇ ਸਾਡਾ ਜੋ ਮੋਰਚੇ ਦਾ ਜੋ ਫੈਸਲਾ ਹੋਇਆ ਸੀ ਕਿ ਅੱਜ ਜਿਹੜੀ ਚੇਤਾਵਨੀ ਆ ਜਿਹੜੀ ਚੀਫ ਸਾਹਿਬ ਨੂੰ ਖੇਤੀਬਾੜੀ ਦੇ ਦਫ਼ਤਰਾਂ ਮੂਹਰੇ ਜਾ ਕੇ ਚੇਤਾਵਨੀ ਦਿੱਤੀ ਜਾਵੇ, ਇਸ ਤਰ੍ਹਾਂ ਅਸੀਂ ਬਿਲਕੁਲ ਨਹੀਂ ਹੋਣ ਦਿੰਦਾ। ਜਿਹੜਾ ਕਿਸਾਨ ਹੈ ਇਹ ਕੋਈ ਜਾਣਬੁੱਝ ਕੇ ਅੱਗ ਨਹੀਂ ਲਾਉਂਦਾ ਗਾ। ਪਿਛਲੀ ਵਾਰ ਜਿੱਥੇ ਅੱਗਾਂ ਨਹੀਂ ਲਾਈਆਂ ਸੀਗੀਆਂ, ਮਾਨਯੋਗ ਚੀਫ ਸਾਹਿਬ ਵੀ ਸਾਰੇ ਸਾਡੇ ਖੇਤਾਂ ਦੇ ਵਿੱਚ ਗਏ ਆ, ਜਿਹੜੀ ਸੁੰਡੀ ਪੈਂਦੀ ਉਹ ਸਾਰੀ ਉਸੇ ਤਰ੍ਹਾਂ ਪਰਾਲੀ ਨੂੰ ਉਹਨੇ ਕਣਕ ਨਹੀਂ ਹੁੰਦੀ। ਬਾਹਲੇ ਥਾਂ ਖੇਤਾਂ ਦੇ ਜਿਹੜੇ ਦੋ ਦੋ ਤਿੰਨ ਤਿੰਨ ਮਰਲੇ ਥਾਂ ਵਿਹਲੇ ਰਹਿ ਗਏ ਸੀ, ਜਿਹੜਾ ਕਣਕ ਦਾ ਝਾੜ ਬਿਲਕੁਲ ਘਟ ਗਿਆ ਸੀ। ਇਹ ਵੀ ਮੇਦ ਮੇਨ ਜਿਹੜੀ ਗੱਲ ਆ ਕਿਸਾਨ ਦੀ ਵਿੱਚ, ਕਿਸਾਨ ਤਾਂ ਪਹਿਲਾਂ ਕਿਤੇ ਘਾਟੇ ਵੱਲ ਜਾਂਦਾ। ਦੂਜੀ ਗੱਲ ਆ ਇਕੱਲੇ ਕਿਸਾਨ ਦਾ ਤਾਂ ਜਿਹੜਾ ਸਾਡਾ ਅਸੀਂ ਮਹਿਕਮਾ ਨਹੀਂ ਕੱਢਿਆ ਪ੍ਰਦੂਸ਼ਣ ਬੋਰਡ ਨੇ, ਸਾਡਾ ਛੇ ਪਰਸੈਂਟ ਸਾਰਾ ਜਿਹੜਾ ਇਹ ਧੂੰਆਂ ਜਿਹੜਾ ਕਿਸਾਨ ਦਾ, ਦੂਜਾ ਜਿਹੜਾ ਚੁਰਾਨਵੇਂ ਪਰਸੈਂਟ ਧੂੰਆਂ ਜਿਹੜਾ ਆਮ ਵਹੀਕਲਾਂ ਦਾ, ਭੱਠਿਆਂ ਦਾ, ਹੋਰ ਫੈਕਟਰੀਆਂ ਦਾ, ਜੋ ਵੀ ਸੀਗੀਆਂ ਥੱਲੇ ਪਾਣੀ ਗੰਧਲਾ ਕਰਦੀਆਂ, ਪ੍ਰਦੂਸ਼ਣ ਨੂੰ ਖਰਾਬ ਕਰਦੀਆਂ, ਉਹਨਾਂ ਕੰਨੀ ਕਿਸੇ ਦਾ ਕੋਈ ਧਿਆਨ ਨਹੀਂ। ਜੋ ਕਿਸਾਨ ਹੈ ਅੰਨਦਾਤਾ ਹੈ, ਇਹਦੇ ਇਹਦੇ ਪਿੱਛੇ ਹੀ ਸਾਰੀਆਂ ਗੌਰਮੈਂਟ ਪੈ ਜਾਂਦੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਤਾਂ ਹਦਾਇਤ ਹੋਰ ਤਰ੍ਹਾਂ ਦਿੱਤੀ, ਪਰ ਗੌਰਮੈਂਟਾਂ ਨੇ ਹੋਰ ਤਰ੍ਹਾਂ ਬਣਾ ਕੇ ਸਾਡੇ ਪਰਚੇ ਕੱਟਣੇ ਸ਼ੁਰੂ ਕਰਤੇ ਸੀ। ਅਸੀਂ ਤਾਂ ਅਸੀਂ ਇਸ ਤਰ੍ਹਾਂ ਨਹੀਂ ਬਿਲਕੁਲ ਹੋਣ ਦੇਵਾਂਗੇ। ਸੰਯੁਕਤ ਮੋਰਚੇ ਕੰਨੀਓਂ ਸਾਡੀ ਅੱਠ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਨਾ ਕਰਾ ਕੇ ਟਰਾਲੀਆਂ ਭਰ ਕੇ ਡੀਸੀ ਦਫ਼ਤਰਾਂ ਦੇ ਅਸੀਂ ਇਹਦਾ ਵਿਰੋਧ ਕਰਾਂਗੇ। ਅਸੀਂ ਜਿੱਥੇ ਜਿਹੜਾ ਕੋਈ ਕਿਸਾਨ ਪੰਜ ਕਿੱਲੇ ਵਾਲਾ ਜਾਂ ਚਾਰ ਕਿੱਲੇ ਵਾਲਾ, ਦਸ ਕਿੱਲੇ ਵਾਲਾ, ਕਈਆਂ ਥਾਵਾਂ ਤੇ ਮਸ਼ੀਨਾਂ ਨਹੀਂ ਜਾਂਦੀਆਂ, ਉਹਨਾਂ ਨੂੰ ਇਹਨਾਂ ਨੇ ਜਿਹੜੀਆਂ ਮਸ਼ੀਨਾਂ ਪ੍ਰੋਵਾਈਡ ਕਰਾਉਂਦੇ ਆ, ਤਕੜਿਆਂ ਲੋਕਾਂ ਨੂੰ ਲੈ ਦੇ ਕੇ ਕਰਾਉਂਦੇ ਆ, ਜਿਹਨਾਂ ਆਮ ਆਮ ਕਿਸਾਨ ਦੇ ਕੋਲੇ ਮਸ਼ੀਨ ਨਹੀਂ ਕੋਈ ਉੱਪਰ ਦੀ, ਕਿਸੇ ਪਿੰਡ ਦੇ ਵਿੱਚ ਕੋਈ ਮਸ਼ੀਨ ਨਹੀਂ ਜਿਹੜਾ ਇਹਨੇ ਪ੍ਰਬੰਧ ਕਰਿਆ ਹੋਵੇ। ਪਿਛਲੀ ਵਾਰ ਸੁਪਰੀਮ ਕੋਰਟ ਨੇ ਇਹ ਹਦਾਇਤ ਕੀਤੀ ਸੀ ਕਿ ਤੁਸੀਂ ਸਰਕਾਰਾਂ ਨੂੰ ਕਿਸਾਨਾਂ ਨੂੰ ਪਹਿਲਾਂ ਜਿਹੜੀਆਂ ਮਸ਼ੀਨਾਂ ਉਹਨਾਂ ਨੂੰ ਉਹਨਾਂ ਨੂੰ ਪ੍ਰੋਵਾਈਡ ਕਰਾਓ, ਜਿਹੜਾ ਉਹਨਾਂ ਦੇ ਸਾਧਨ ਜਿਹੜਾ ਉਹਨਾਂ ਨੂੰ ਬਣਦਾ ਉਹਨਾਂ ਦਾ ਉਹਨਾਂ ਨੂੰ ਮੁਆਵਜ਼ਾ ਵੀ ਦਿਓ। ਜਦੋਂ ਕਿਸਾਨ ਦਾ ਵੱਧ ਖਰਚਾ ਹੁੰਦਾ ਉਹਨਾਂ ਨੂੰ ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਤੇ ਫੇਰ ਕੋਈ ਪਰਚਾ ਕੱਢਣਾ, ਪਰ ਗੌਰਮੈਂਟ ਨੇ ਉਦੋਂ ਨਹੀਂ ਨਹੀਂ ਧਿਆਨ ਦਿੱਤਾ, ਜ਼ਬਰਦਸਤੀ ਸਾਡੇ ਪਰਚੇ ਕੱਟਣੇ ਸ਼ੁਰੂ ਕਰਤੇ, ਲਾ ਰੈਂਟੀਆਂ ਪਾਉਣ ਲੱਗ ਪਈਆਂ। ਅਸੀਂ ਨਹੀਂ ਹੋਣ ਦੇਵਾਂਗੇ।
ਜਿਸ ਤਰ੍ਹਾਂ ਤੁਸੀਂ ਸਵੇਰ ਦਾ ਧਰਨਾ ਲਾਇਆ, ਇੱਥੇ ਤੁਹਾਡੀ ਕੋਈ ਅਫਸਰ ਦੇ ਨਾਲ ਗੱਲਬਾਤ ਹੋਈ?
ਅਫਸਰਾਂ ਨਾਲ ਗੱਲ ਹੋਈ ਆ ਸਾਡੀ, ਅਫਸਰਾਂ ਨੂੰ ਅਸੀਂ ਮਨੋਰੰਜਨ ਦੇਣਾ ਅੱਜ ਚੇਤਾਵਨੀ ਪੱਤਰ ਆ ਸਾਡਾ ਅੱਠ ਤਰੀਕ ਦਾ ਵੀ, ਬਾਕੀ ਚੇਤਾਵਨੀ ਪੱਤਰ ਦੇਣਾ। ਅਫਸਰ ਸਾਡਾ ਉਹ ਗੱਲ ਸੁਣਨ ਨੂੰ ਸਾਡਾ ਲੈ ਕੇ ਜਾਣਗੇ, ਨਾ ਲੈ ਕੇ ਜਾਣਗੇ ਤਾਂ ਸਾਡਾ ਧਰਨੇ ਦਾ ਟਾਈਮ ਵੀ ਵੱਧ ਸਕਦਾ।
ਅੱਜ ਧਰਨਾ ਲਾਇਆ ਜਾ ਰਿਹਾ, ਕੀ ਇਹਦਾ?
ਮੈਂ ਰਾਜਵੀਰ ਸਿੰਘ ਗਿੱਲ ਸੰਧਵਾਂ, ਜ਼ਿਲ੍ਹਾ ਪ੍ਰਧਾਨ ਬੀਕੇਯੂ ਪੰਜਾਬ। ਅੱਜ ਦਾ ਧਰਨਾ ਪੰਜ ਜਥੇਬੰਦੀਆਂ ਵੱਲੋਂ ਸੰਕੇਤਕ ਤੌਰ ਤੇ ਇੱਥੇ ਲਾਇਆ ਗਿਆ। ਧਰਨਾ ਲਾਉਣ ਦਾ ਜਿਹੜਾ ਕਾਰਨ ਹੈ, ਉਹ ਸਿਰਫ ਮੇਨ ਪਰਾਲੀ ਦਾ ਮੁੱਦਾ ਤੇ DAP ਦਾ ਸੀਗਾ, ਜਿਹੜੇ ਕਿ ਕਿਸਾਨ ਆਏ ਸਾਲ ਇੱਕ ਇਸ ਚੀਜ਼ ਤੇ ਖੱਜਲ ਖੁਆਰ ਹੁੰਦੇ ਆ, ਕਿਉਂਕਿ ਸਰਕਾਰ ਦੇ ਜਿਹੜੇ ਬਿਆਨ ਆ ਦੇਣੇ ਹੋਰ ਆ, ਹਕੀਕਤ ਕੁਝ ਹੋਰ ਹੁੰਦਾ ਹੈ। ਜਦੋਂ ਸੁਪਰੀਮ ਕੋਰਟ ਕਿਸਾਨਾਂ ਵਾਸਤੇ ਕੋਈ ਬਿਆਨ ਦਿੰਦੀ ਹੈ, ਉਦੋਂ ਤਾਂ ਇਹ ਕਿਸਾਨਾਂ ਤੇ ਪਰਚੇ ਕੱਟਣ ਨੂੰ ਬਹੁਤ ਛੇਤੀ ਤਿਆਰ ਹੋ ਜਾਂਦੀਆਂ ਸਰਕਾਰਾਂ ਦਬਾਅ ਬਣਾਉਣ ਵਾਸਤੇ। ਪਰ ਜਿਹੜੀਆਂ ਕੋਰਟਾਂ ਜਦੋਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਚੌਵੀ ਪੱਚੀ ਸੌ ਰੁਪਈਆ ਪ੍ਰਤੀ ਏਕੜ ਸਰਕਾਰ ਨੇ ਦਿੱਤਾ ਸੀਗਾ ਵੀ ਤੁਸੀਂ ਫਿਰ ਕਿਸਾਨਾਂ ਨੂੰ ਇੱਕ ਕਿੱਲੇ ਮਗਰ ਦਿਓ, ਉਹ ਤਾਂ ਅੱਜ ਤੱਕ ਇਹਨਾਂ ਨੇ ਪਾਇਆ ਨਹੀਂ। ਉਹਦੀ ਕਿਸੇ ਸਰਕਾਰ ਨੇ ਗੱਲ ਇਹ ਸੁਣੀ ਨਹੀਂ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਪੱਚੀ ਸੌ ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਦਿੱਤਾ ਜਾਵੇ, ਨਹੀਂ ਤਾਂ ਜਿਹੜਾ ਪਰਾਲੀ ਨੂੰ ਅੱਗ ਲਾਉਣਾ ਇਹ ਕੋਈ ਸ਼ੌਂਕ ਨਹੀਂਗਾ, ਇਹ ਮਜਬੂਰੀ ਹੈ ਕਿਸਾਨ ਦੀ, ਕਿਉਂਕਿ ਇਹ ਤੋਂ ਬਗੈਰ ਇਹਦਾ ਕੋਈ ਹੱਲ ਹੈ ਨਹੀਂਗਾ। ਕਈ ਵਾਰੀ ਇਹ ਜਿਹੜੇ ਸੰਦ ਮੁਹੱਈਆ ਕਰਾਉਂਦੇ ਆ, ਤੁਸੀਂ ਕਿਸੇ ਕਿਸਾਨ ਨੂੰ ਪੁੱਛ ਲਓ ਵੀ ਪੰਜ ਏਕੜ ਤੋਂ ਥੱਲੇ ਕਿਸੇ ਕਿਸਾਨ ਨੂੰ ਦੋ, ਢਾਈ, ਤਿੰਨ, ਚਾਰ ਏਕੜ ਵਾਲੇ ਨੂੰ ਪੁੱਛਿਆ ਜਾਂਦਾ, ਕਿਸੇ ਨੂੰ ਕੋਈ ਨਹੀਂ ਪੁੱਛਿਆ ਜਾਂਦਾ। ਵੱਡੇ ਜਿਹੜੇ ਆ ਉਹ ਸੰਦ ਲੈ ਜਾਂਦੇ ਆ, ਵੱਡੇ ਸਬਸਿਡੀਆਂ ਲੈ ਜਾਂਦੇ ਆ। ਜਦੋਂ ਤੁਸੀਂ ਕਿਸੇ ਕੋਲੇ ਸੰਦ ਲੈਣ ਛੋਟਾ ਕਿਸਾਨ ਜਾਂਦਾ, ਉਹਨੂੰ ਸੰਦ ਮੁਹੱਈਆ ਨਹੀਂ ਕਰਾਇਆ ਜਾਂਦਾ। ਜਿਹੜੀਆਂ ਪਹੀਆਂ ਤੇ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ, ਡੇਢ ਕਿੱਲੇ ਵਾਲੇ ਕਿਸਾਨ ਦੂਰ ਬੈਠੇ ਆ, ਤੁਸੀਂ ਦੱਸੋ ਦੀ ਪਰਾਲੀ ਕੌਣ ਚੱਕਦਾ? ਤੁਸੀਂ ਖੇਤਾਂ 'ਚ ਤੁਸੀਂ ਆਪ ਸਰਵੇ ਕਰਿਓ ਜ਼ੀਰੋ ਗਰਾਊਂਡ ਤੋਂ, ਅਸੀਂ ਤੁਹਾਨੂੰ ਫੋਨ ਕਰਾਂਗੇ ਵੀ ਆਹ ਪਈ ਆ ਪਰਾਲੀ, ਕੋਈ ਚੱਕਣ ਆਉਂਦਾ? ਉਹ ਗੱਠਾਂ ਬੱਧੀਆਂ ਰਹਿ ਜਾਂਦੀਆਂ ਉਹਨਾਂ ਦੀਆਂ। ਅਖੀਰੀ ਕੀ ਹੈ ਵੀ ਅਖੀਰੀ ਅੱਗ ਲਾਉਣ ਤੋਂ ਸਿਵਾਏ ਕਿਸਾਨ ਕੋਲੇ ਕੋਈ ਹੱਲ ਨਹੀਂ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਅੱਠ ਤਰੀਕ ਨੂੰ ਡੀਸੀ ਦਫ਼ਤਰਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨੇ ਦਿੱਤੇ ਜਾਣੇ ਆ। ਉਹ ਵੱਡੀ ਪੱਧਰ ਤੇ ਦਿੱਤੇ ਜਾਣੇ ਆ, ਕਿਉਂਕਿ ਅਸੀਂ ਬਹੁਤ ਵੱਡੇ ਇਕੱਠ ਕਰਨ ਜਾ ਰਹੇ ਹਾਂ ਪਿੰਡਾਂ ਦੇ ਵਿੱਚੋਂ ਵੀ ਤੇ ਜਥੇਬੰਦੀਆਂ ਵੱਲੋਂ ਵੀ, ਕਿਉਂਕਿ ਇਹ ਹੁਣ ਕਹਿੰਦੇ ਆ ਵੀ ਸਾਡੀਆਂ ਮੀਟਿੰਗਾਂ ਹੋਈਆਂ, ਅਸੀਂ ਪਿੰਡਾਂ 'ਤੇ ਜਾ ਕੇ ਮੀਟਿੰਗਾਂ ਕਰਦੇ ਕਿਹਦੇ ਨਾਲ? ਇਹ ਸਾਨੂੰ ਤਾਂ ਸਾਨੂੰ ਤਾਂ ਕਦੇ ਬੁਲਾਇਆ ਨਹੀਂ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ। ਇਹ ਦੱਸ ਦੇਣ ਵੀ ਕਦੇ ਸਾਡੇ ਨਾਲ ਮੀਟਿੰਗ ਕੀਤੀ ਹੋਵੇ, ਸਾਨੂੰ ਕਿਤੇ ਕੋਈ ਗੱਲ ਦੱਸੀ ਹੋਵੇ, ਬੁਲਾਈ ਹੋਵੇ। ਇਸ ਕਰਕੇ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਤੇ ਖਾਮਖਾ ਪੰਗਾ ਲੈਣ ਦਿਓ ਜੀ, ਅਸੀਂ ਇਹ ਕੰਮ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇ ਕਿਸਾਨ ਨਾਲ ਧੱਕਾ ਹੋਇਆ ਤਾਂ ਅਸੀਂ ਕਿਸਾਨਾਂ ਨਾਲ ਖੜਾਂਗੇ।
ਹਾਂਜੀ ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਇੱਥੇ ਤੁਸੀਂ ਧਰਨਾ ਲਾਇਆ ਸੀਗਾ ਔਰ ਤੁਹਾਡੀ ਮੀਟਿੰਗ ਹੋਈ ਆ, ਕੀ ਆਸ਼ਵਾਸਨ ਮਿਲਿਆ?
ਮੇਰਾ ਨਾਮ ਭੁਪਿੰਦਰ ਸਿੰਘ ਔਲਖ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਪੰਜ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਚੀਫ ਦੇ ਦਫ਼ਤਰ ਮੂਹਰੇ, ਇਹ ਤਾਂ ਕਰਕੇ ਕੀਤਾ ਸੀ ਕਿਉਂਕਿ ਜਿਹੜਾ ਪਰਾਲੀ ਦਾ ਇੱਕ ਇਹੋ ਜਿਹਾ ਏਜੰਡਾ ਜਿਹਨੂੰ ਸਰਕਾਰ ਨੇ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਬਣਾ ਕੇ ਤੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਦੋਸ਼ੀਆਂ ਦੇ ਕਟਹਿਰੇ 'ਚ ਲਿਆ ਕੇ ਠੱਲਤਾ। ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਪ੍ਰਚਾਰ ਹੈ ਵੀ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ। ਉਹ ਪ੍ਰਚਾਰ ਨੂੰ ਕਾਇਮ ਕਰ ਕਰਕੇ ਉਹਨਾਂ ਸਰਕਾਰਾਂ ਨੇ ਇੱਕ ਦੋਸ਼ੀ ਕਟਹਿਰੇ 'ਚ ਲਿਆ ਕੇ ਪੰਜਾਬ ਦਾ ਜਿਹੜਾ ਕਿਸਾਨ ਠੱਲਤਾ। ਅੱਜ ਜਿੰਨਾ ਵੀ ਝੋਨਾ ਭਲਾ ਉਹ ਕਿਸੇ ਵੀ ਕਿਸਮ ਦਾ ਖੜਾ ਖੇਤਾਂ ਦੇ ਵਿੱਚ, ਸਾਰਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਫੰਗਸ ਦੀ ਬਿਮਾਰੀ ਪਈ ਵੀ ਹੈ, ਜਿਹਨੂੰ ਕਿ ਪ੍ਰਸ਼ਾਸਨ ਨੇ ਮੁੜ ਕੇ ਮੌਸਮੀ ਬਿਮਾਰੀ ਕਹਿਣਾ ਹੁੰਦਾ। ਪਰ ਇਹੀ ਬਿਮਾਰੀਆਂ ਜਿਹੜੀਆਂ ਸਾਡੀ ਜ਼ਮੀਨ 'ਚ ਜਾ ਕੇ ਅਗਲੀ ਫਸਲ ਨੂੰ ਫੇਰ ਆਉਂਦੀਆਂ। ਜਿਹੜੀ ਵੱਡੀ ਗਿਣਤੀ 'ਚ ਤਾਦਾਦ 'ਚ ਇਹਨਾਂ ਨੇ ਸਬਸਿਡੀਆਂ ਦਿੱਤੀਆਂ, ਉਹਨਾਂ ਦੇ ਵਿੱਚੋਂ ਅੱਧੀ ਗਿਣਤੀ ਦੇ ਵਿੱਚ ਇਹਨਾਂ ਕੋਲੇ ਸੰਦ ਮੁਹੱਈਆ ਨਹੀਂ ਹੁੰਦੇ, ਕਿਉਂਕਿ ਉਹ ਜਿਹੜੀਆਂ ਸਬਸਿਡੀਆਂ ਸਿਆਸੀ ਸਹਿਆਂ ਦੇ ਉੱਪਰ ਲੈ ਕੇ ਉਹਦਾ ਲਾਭ ਆ ਜਿਹੜਾ ਉਹ ਲੋਕਾਂ ਨੇ ਲਿਆ ਹੁੰਦਾ, ਤੇ ਉਹ ਜਿਹੜੇ ਸੰਦ ਆ ਉਹ ਛੋਟੇ ਜਿਹੜੇ ਕਿਸਾਨ ਆ ਉਹਨਾਂ ਨੂੰ ਮਿਲਦੇ ਹੀ ਨਹੀਂ। ਜਿਹੜਾ ਪੰਜ ਚਾਰ ਏਕੜ ਵਾਲਾ ਜ਼ਿਮੀਂਦਾਰ ਆ, ਪਹਿਲੀ ਗੱਲ ਤਾਂ ਉਹਦੇ ਰਸਤੇ ਹੀ ਇਹੋ ਜਿਹੇ ਹੁੰਦੇ ਆ, ਕਈਆਂ ਦੇ ਤਾਂ ਵਿਚਾਰਿਆਂ ਦੇ ਉਹਦੇ ਖੇਤ ਸੰਦ ਜਾਣਾ ਹੀ ਮੁਸ਼ਕਲ ਆ, ਤੇ ਕਈਆਂ ਨੂੰ ਉਹ ਸੰਦ ਮਿਲਦੇ ਹੀ ਨਹੀਂ ਕਿਉਂਕਿ ਉਹ ਵੱਡੇ ਘਰਾਣਿਆਂ ਨੇ ਆਪਦੇ ਗਰੁੱਪ ਬਣਾ ਬਣਾ ਕੇ ਉਹ ਸਬਸਿਡੀਆਂ ਲੈ ਕੇ ਖਾਧੀਆਂ ਹੁੰਦੀਆਂ, ਤੇ ਜਿਹੜੀ ਉਹ ਥੱਲੇ ਵਾਲਾ ਕੇਡਰ ਆ ਉਹ ਉਵੇਂ ਹੀ ਰਹਿ ਜਾਂਦਾ। ਤੇ ਜਦੋਂ ਆਹ ਸਰਕਾਰਾਂ ਦੇ ਇਹੋ ਜਿਹੇ ਬਿਆਨ, ਸੁਪਰੀਮ ਕੋਰਟ ਦਾ ਇਹੋ ਜਿਹਾ ਬਿਆਨ ਜਿਹੜਾ ਬਹੁਤ ਮੰਦਭਾਗਾ, ਕਿਉਂਕਿ ਗ੍ਰੀਨ ਟ੍ਰਿਬਿਊਨਲ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਅੱਜ ਤੱਕ ਉਹਨਾਂ ਕਿਸਾਨਾਂ ਨੂੰ ਜਿਹੜੀਆਂ ਉਹ ਸੁਵਿਧਾ ਉਹ ਉਪਲਬਧ ਹੀ ਨਹੀਂ ਕਰਾਈਆਂ ਗਈਆਂ। ਘੱਟੋ ਘੱਟ ਦੋ ਸੌ ਰੁਪਈਆ ਕਿੱਲੇ ਦਾ ਕੁਇੰਟਲ ਦਾ ਬੋਨਸ ਦੇ ਕੇ ਸਰਕਾਰ ਕੋਈ ਚਾਰ ਪੰਜ ਹਜ਼ਾਰ ਜਾਂ ਸੱਤ ਹਜ਼ਾਰ ਰੁਪਈਆ ਜੇ ਕਿਸਾਨ ਨੂੰ ਬਣਦਾ, ਤਾਂ ਉਹਦੇ ਨਾਲ ਉਹਦਾ ਤੇਲ ਵੀ ਮੱਚਣਾ, ਖਰਚਾ ਵੀ ਹੋਣਾ। ਤੇ ਇਕੱਲਾ ਖਰਚਾ ਇੱਥੋਂ ਤੱਕ ਸੀਮਤ ਨਹੀਂ, ਪਹਿਲਾਂ ਤਾਂ ਉਹਦੇ ਤੇ ਖਰਚਾ ਕਰੂਗਾ ਪੰਜ ਛੇ ਹਜ਼ਾਰ ਰੁਪਈਆ, ਉਹਨੂੰ ਪਰਾਲੀ ਨੂੰ ਵਿੱਚ ਵਾਹੂਗਾ, ਫਿਰ ਉਹ ਜਿਹੜੀ ਫਸਲ ਬੀਜੂਗਾ ਉਹਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀੜਾ ਲੱਗਦਾ ਉਹ ਫਸਲ ਨੂੰ ਤਬਾਹ ਕਰਦਾ, ਤੇ ਉਹਦੇ ਤੇ ਪੰਜ ਸੱਤ ਹਜ਼ਾਰ ਰੁਪਏ ਦੀ ਮੁੜ ਕੇ ਉਹਦਾ ਖਰਚਾ ਡਬਲ ਫੇਰ ਵੱਧ ਜਾਂਦਾ ਉਹਨੂੰ ਬਚਾਉਣ ਵਾਸਤੇ। ਮੇਰੇ ਪਿਛਲੇ ਸੀਜ਼ਨ ਦੀ ਗੱਲ ਆ, ਚਹਿਲ ਪਿੰਡ ਦੇ ਵਿੱਚ ਅੱਠ ਏਕੜ ਕਣਕ ਜਿਹੜੀ ਹੈਪੀ ਸੀਡਰ ਦੀ ਬੀਜੀ ਹੋਈ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ ਗਈ। ਜਦੋਂ ਚੀਫ ਸਾਹਿਬ ਨੂੰ ਸੱਦਿਆ ਤਾਂ ਉਹਨਾਂ ਨੇ ਕੱਲੀ ਉਹ ਵੀ ਜਥੇਬੰਦੀ ਦੇ ਦਬਾਅ ਹੇਠ ਕੱਲੀ ਸਪਰੇਅ ਦੇਣ ਦਾ ਵਾਅਦਾ ਕੀਤਾ, ਤੇ ਫਿਰ ਵੀ ਉਹਨਾਂ ਦਾ ਛੇ ਹਜ਼ਾਰ ਸੱਤ ਹਜ਼ਾਰ ਰੁਪਇਆ ਖਰਚਾ ਜਿਹੜਾ ਉਹ ਕਿੱਲੇ ਮਗਰ ਨਜਾਇਜ਼ ਵੱਧ ਗਿਆ। ਤੇ ਕੀ ਉਹ ਕਿਸਾਨ ਨੂੰ ਬਚੂਗਾ ਕੀ? ਇਹਨਾਂ ਦੀਆਂ ਜਿਹੜੀਆਂ ਨੀਤੀਆਂ ਦਿਨ ਬਰ ਦਿਨ ਪੰਜਾਬ ਦੇ ਕਿਸਾਨਾਂ ਨੂੰ ਕਰਜ਼ੇ ਦੇ ਮੂੰਹ ਦੇ ਵਿੱਚ ਧੱਕ ਰਹੀਆਂ, ਜ਼ਮੀਨਾਂ ਨੂੰ ਜਿਹੜੀਆਂ ਬਰਬਾਦ ਕਰ ਰਹੀਆਂ, ਕਿਉਂਕਿ ਜੇ ਐਡੀ ਵੱਡੀ ਗਿਣਤੀ ਦੇ ਜਿਹੜੀ ਫੰਗਸ ਆਈ ਹੈ, ਜੇ ਜ਼ਮੀਨ ਦੇ ਵਿੱਚ ਜਾਊਗੀ ਤਾਂ ਆਉਣ ਵਾਲੀ ਫਸਲ ਨੂੰ, ਕਣਕ ਨੂੰ ਉਹਦਾ ਨੁਕਸਾਨ ਹੋਣਾ ਹੀ ਹੋਣਾ। ਪਰ ਜਿਹੜਾ ਮਹਿਕਮਾ ਉਹ ਸਮਝਣ ਨੂੰ ਤਿਆਰ ਨਹੀਂ। ਸੁਪਰੀਮ ਕੋਰਟ ਦੇ ਇਹੋ ਜਿਹੇ ਫੈਸਲੇ ਦੇ ਰਿਹਾ ਵੀ ਇਹਨਾਂ ਕਿਸਾਨਾਂ ਨੂੰ ਜੁਰਮਾਨੇ ਪਾਓ, ਇਹਨਾਂ ਤੇ ਪਰਚੇ ਕੱਟੋ। ਅੱਜ ਜਿਨ੍ਹਾਂ ਤੋਂ ਝਾਕ ਹੈ ਅਦਾਲਤਾਂ ਤੋਂ, ਹਾਈ ਕੋਰਟ ਆ, ਸੁਪਰੀਮ ਕੋਰਟ ਆ, ਜਿਨ੍ਹਾਂ ਤੋਂ ਆਸ ਸੀ ਲੋਕਾਂ ਨੂੰ ਕਿ ਸਾਡੀ ਇਹ ਬਾਂਹ ਫੜਨਗੇ, ਉਹਨਾਂ ਅਦਾਲਤਾਂ ਨੇ ਇੱਕ ਰਾਜ ਸਭਾ ਮੈਂਬਰੀਆਂ ਜਾਂ ਹੋਰ ਕੁਰਸੀਆਂ ਦੀ ਖਾਤਰ ਇਹਨਾਂ ਸਰਕਾਰਾਂ ਦੇ ਪੱਖ 'ਚ ਭੁਗਤਦੀਆਂ ਨਜ਼ਰ ਆ ਰਹੀਆਂ, ਜੋ ਬਹੁਤ ਹੀ ਘਾਤਕ ਸਿੱਧ ਹੋਣਗੀਆਂ। ਇਹ ਅੰਨਦਾਤਾ ਜਿਹਨੂੰ ਕਹਿੰਦੇ ਸੀ ਪੰਜਾਬ ਨੇ, ਜਿਹਨੇ ਸਾਰੇ ਮੁਲਕ ਦਾ ਢਿੱਡ ਭਰਿਆ, ਅਹ ਭਲਾ ਦੇਸ਼ ਦੀ ਆਜ਼ਾਦੀ ਵਿੱਚ ਸੀ, ਵੱਡੀ ਗਿਣਤੀ 'ਚ ਕੁਰਬਾਨੀਆਂ ਦਿੱਤੀਆਂ, ਅੱਜ ਉਸੇ ਪੰਜਾਬ ਨੂੰ ਜਿਹੜਾ ਇਹ ਦਿਨੋਂ ਦਿਨ ਦੋਸ਼ੀ ਕਟਹਿਰੇ ਠੱਲ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਖਤਮ ਕਰਨ ਦੇ ਕਿਨਾਰੇ, ਪਾਣੀਆਂ ਨੂੰ ਖਤਮ ਕਰਨ ਦੇ ਕਿਨਾਰੇ, ਤੇ ਆਹ ਵੱਡੇ ਜਿਹੜੀ ਹੜ੍ਹਾਂ ਦੀ ਮਾਰ ਪਈ ਹੈ, ਜਦੋਂ ਵੀ ਸਾਡੇ ਹੜ੍ਹਾਂ ਦੀ ਮਾਰ ਪੈਂਦੀ ਹੈ ਤਾਂ ਇਹ ਇਹਨਾਂ ਦੀਆਂ ਗਲਤੀਆਂ ਨਾਲ ਪੈਂਦੀ ਹੈ। ਉੱਤੋਂ ਉਸੇ ਜਦੋਂ ਬੰਦਾ ਟੈਨਸ਼ਨ 'ਚ ਹੁੰਦਾ ਕਿਸਾਨ, ਤੇ ਨਾਲ ਇਹੋ ਜਿਹੀਆਂ ਮਾਰੂ ਨੀਤੀਆਂ ਲਿਆ ਕੇ ਉਹਨਾਂ ਨੂੰ ਹੋਰ ਲਤਾੜਿਆ ਜਾਂਦਾ, ਜਿਹਦਾ ਪੰਜਾਬ ਦੇ ਲੋਕਾਂ ਨੂੰ ਮੁੜ ਕੇ ਸੰਘਰਸ਼ਾਂ ਰਾਹੀਂ ਇਹ ਇਹਨਾਂ ਦਾ ਸਾਹਮਣਾ ਕਰਕੇ ਤੇ ਇਹਨਾਂ ਨੂੰ ਠੱਲ ਪਾਉਣੀ ਪੈਂਦੀ ਹੈ। ਨਹੀਂ ਤਾਂ ਇਹ ਪ੍ਰਸ਼ਾਸਨ, ਭਲਾ ਸਾਡਾ ਖੇਤੀਬਾੜੀ ਮਹਿਕਮਾ ਹੈ, ਭਲਾ ਡਿਪਟੀ ਕਮਿਸ਼ਨਰ ਹੈ, ਅਸੀਂ ਬੇਨਤੀ ਕਰਦੇ ਇਹਨਾਂ ਨੂੰ ਵੀ ਉਹਨਾਂ ਸਿਆਸੀ ਲੋਕਾਂ ਦਾ ਅੰਗ ਬਣ ਕੇ ਤੁਸੀਂ ਜਨਤਾ ਦਾ ਕਚੁੰਬਰ ਨਾ ਕੱਢੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਅਖੀਰ ਲੋਕ ਜਾਗਣਗੇ ਤੇ ਗੱਲ ਕਿਹਦੇ ਪੈਣਗੇ? ਆਪਦੇ ਪ੍ਰਸ਼ਾਸਨ ਦੇ, ਆਪਦੇ ਧੀਆਂ ਪੁੱਤਾਂ ਦੇ। ਤੇ ਪਰ ਜਿਹੜੀਆਂ ਨੀਤੀਆਂ ਨੀਤੀਆਂ 'ਚ ਸੁਧਾਰ ਲਿਆ ਕੇ ਲੋਕਾਂ ਨੂੰ ਬਚਾਉਣ ਦੀ ਕਿਰਪਾਲਤਾ ਕਰ।
ਅਹ ਪ੍ਰਧਾਨ ਜੀ, ਆਪਾਂ ਅਹ ਪਿਛਲੇ ਦਿਨਾਂ 'ਚ ਦੇਖਦੇ ਹਾਂ ਕਿ ਇਹਨਾਂ ਨੇ ਇੱਕ ਸਪਰੇਅ ਦੀ ਗੱਲ ਕੀਤੀ ਗਈ ਸੀਗੀ ਉਹ ਕੱਟਣ ਦੀ ਲੋੜ ਨਹੀਂ ਪੈਣੀ, ਉਹ ਵਿੱਚ ਹੀ ਆਪਣੇ ਆਪ ਹੀ ਜਿਹੜੀ ਖਤਮ ਹੋ ਜੂਗੀ ਪਰਾਲੀ। ਉਹਨੂੰ ਤੁਸੀਂ ਕਿਵੇਂ ਦੇਖਦੇ ਵੀ ਉਹ ਸਪਰੇਅ ਅਜੇ ਤੱਕ ਬਣੀ ਨਹੀਂ ਗੀ?
ਉਹ ਸਿਰਫ ਹਵਾਈ ਗੱਲਾਂ ਹੁੰਦੀਆਂ ਇਹਨਾਂ ਦੀਆਂ, ਸਰਕਾਰਾਂ ਦੀਆਂ ਜਾਂ ਜਿਹੜੇ ਇਹ ਮਹਿਕਮੇ ਆ ਉਹਦੇ ਵਿੱਚੋਂ ਉਪਜੀਆਂ ਗੱਲਾਂ ਹੁੰਦੀਆਂ ਵੀ ਅਸੀਂ ਤੁਹਾਡੇ ਵਾਸਤੇ ਆਹ ਲਿਆਏ ਆ ਜੀ, ਆਹ ਲਿਆਏ ਆ। ਪ੍ਰਾਈਵੇਟ ਅਦਾਰੇ ਚੱਲਦੇ ਆ। ਤੁਸੀਂ ਪਿਛਲੀ ਵਾਰੀ ਵੇਖਿਆ DAP ਕਿੱਡੀ ਵੱਡੀ ਗਿਣਤੀ 'ਚ ਆ ਕੇ ਜਿਹੜੀ ਨਜਾਇਜ਼ ਆਈ, ਹੋਰ ਖਾਦਾਂ ਬਣਦੀਆਂ, ਬੀਜ ਨਜਾਇਜ਼ ਬਣਦੇ ਆ, ਉਦੋਂ ਖੇਤੀਬਾੜੀ ਮਹਿਕਮਾ ਪੱਲਾ ਝਾੜ ਦਿੰਦਾ ਵੀ ਸਾਨੂੰ ਤਾਂ ਪਤਾ ਨਹੀਂ। ਇੱਕ ਮਹਿਕਮਾ ਅੰਗ ਹੋਵੇ ਪੰਜਾਬ ਦਾ, ਖੇਤੀਬਾੜੀ ਮਹਿਕਮਾ ਇੱਕ ਅੰਗ ਹੈ ਜਿਹੜਾ ਕਿਸਾਨੀ ਦਾ ਧੁਰਾ ਹੈ, ਉਹਨੂੰ ਇਹ ਨਹੀਂ ਪਤਾ ਤਾਂ ਫਿਰ ਰੱਬ ਹੀ ਰਾਖਾ ਪੰਜਾਬ ਦਾ, ਕਿਉਂਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਤੋਂ ਲਾਇਸੈਂਸ ਲੈ ਕੇ ਕਰਨਾ ਆ ਉਹਨਾਂ ਨੂੰ ਲੁਕਵੇਂ ਢੰਗ ਨਾਲ ਆਪ ਹੀ ਵਿਕਾਉਣਾ ਸਮਾਨ ਨੂੰ ਤੇ ਆਪ ਹੀ ਮੁੜ ਕੇ ਦੁੱਧ ਧੋਤੇ ਬਣਨਾ। ਇਹ ਸਾਰੀਆਂ ਇਹੋ ਜਿਹੇ ਜਿਹੜੇ ਸਰਕਾਰਾਂ ਦੇ ਥੱਲੇ ਚੱਲ ਕੇ ਪੈਸਾ ਕਮਾਉਣ ਦੀ ਲਾਲਸਾ ਨਾਲ ਇਹ ਕੰਮ ਕਰ ਰਹੇ ਆ, ਇਹ ਪੰਜਾਬ ਨੂੰ ਲੈ ਕੇ ਡੁੱਬਣਗੇ। ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਇੱਥੇ ਹੀ ਤੁਸੀਂ ਰਹਿਣਾ। ਭਲਾ ਪੰਜਾਬ ਦੇ ਕਿਸੇ ਅਦਾਰੇ ਦਾ ਅਫਸਰ ਆ ਉਹ ਸਮਝੇ, ਪੰਜਾਬ ਦੀ ਜ਼ਮੀਨ ਇਹੋ ਜਿਹੀ ਜ਼ਮੀਨ ਆ ਜਿੱਥੇ ਕੁਝ ਵੀ ਬੀਜ ਲਓ ਉਹ ਬਹੁਤ ਤਾਦਾਦ ਦੇ ਵਿੱਚ ਹੁੰਦਾ, ਪਰ ਇਹਨਾਂ ਨੇ ਆ ਜ਼ਹਿਰਾਂ ਵੰਡ ਕੇ ਲੋਕਾਂ ਨੂੰ ਆਪ ਉਸ ਪਾਸੇ ਲਿਆਂਦਾ। ਲੋਕਾਂ ਨੇ ਇਹਦਾ ਜਿਹੜੀ ਮੰਨ ਲਾ ਹਰੀ ਕ੍ਰਾਂਤੀ ਦੇ ਨਾਂ ਤੇ ਲੋਕਾਂ ਨੇ ਦੇਸ਼ ਦਾ ਢਿੱਡ ਤਾਂ ਭਰਤਾ, ਆਪਦੀਆਂ ਜ਼ਮੀਨਾਂ ਬੰਜਰ ਬਣਾ ਲਈਆਂ। ਅੱਜ ਪੰਜਾਬ ਦੇ ਵਿੱਚ ਬੋਰਾਂ ਦਾ ਪਾਣੀ, ਅੱਗੇ ਉਹੀ ਜ਼ਮੀਨ ਸੀ ਜਿੱਥੇ ਇੱਕ ਵੱਲ ਸਿੱਟ ਦਈਏ ਨਾ, ਕਿਤੇ ਬੀਜ ਸਿੱਟ ਦਈਏ ਤਾਂ ਹਰਾ ਹੋ ਜਾਂਦਾ ਸੀ। ਅੱਜ ਉਹ ਬੋਰਾਂ ਦੇ ਪਾਣੀ ਲੱਗ ਲੱਗ ਕੇ ਸਾਡੀ ਪੰਜਾਬ ਦੀ ਜ਼ਮੀਨ ਤਾਂ ਬੰਜਰ ਬਣਦੀ ਜਾਂਦੀ ਹੈ ਤੇ ਪਾਣੀ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ, ਕਮਾਈਆਂ ਦੂਜੀਆਂ ਸਟੇਟਾਂ ਨੂੰ, ਪੰਜਾਬ ਨੂੰ ਕੁਛ ਵੀ ਨਹੀਂ ਮਿਲਦਾ। ਤੇ ਇਹ ਸੈਂਟਰ ਆ ਉਹ ਵਾਰ-ਵਾਰ ਮੰਨ ਲਾ ਪੰਜਾਬ ਨੂੰ ਦੋਸ਼ੀ ਕਟਹਿਰੇ 'ਚ ਲਈ ਆਉਂਦੇ ਆ। ਪਹਿਲਾਂ ਇਹ ਆਮ ਪਾਰਟੀ ਸਰਕਾਰ ਸੀ ਦਿੱਲੀ ਦੇ ਵਿੱਚ, ਇਹਨਾਂ ਨੇ ਪੂਰਾ ਝੱਜੂ ਪਾਇਆ ਵੀ ਇੱਥੇ ਧੂੰਆਂ ਦਿੱਲੀ ਆ ਗਿਆ। ਹੁਣ ਇਹ ਪੰਜਾਬ 'ਚ ਆ ਗਏ, ਹੁਣ ਇਹ ਚੁੱਪ ਕਰਕੇ ਹੁਣ ਸੁਪਰੀਮ ਕੋਰਟ ਨੂੰ ਮੂਹਰੇ ਲਾਤਾ, ਕੱਲ੍ਹ ਨੂੰ ਕਿਸੇ ਨੂੰ ਹੋਰ ਨੂੰ ਲਾ ਦੇਣਗੇ। ਮਸਲਾ ਇੱਕ ਹੀ ਇਹਨਾਂ ਦਾ, ਪੰਜਾਬ ਨੂੰ ਖਤਮ ਕਰਨਾ।
ਜਿਹੜੀ ਮੀਟਿੰਗ ਹੋਈ ਹੈ, ਉਹਦੇ 'ਚ ਕੀ ਅ, ਤੈਅ ਹੋਇਆ?
ਮੀਟਿੰਗ ਦੇ ਵਿੱਚ ਇਹੀ ਤੈਅ ਹੋਇਆ ਵੀ ਜਿੰਨਾ ਇਹਨਾਂ ਨੇ ਸੰਦ ਬਣਾਇਆ ਉਹਦੇ ਵਾਸਤੇ ਅਸੀਂ ਬੰਦੇ ਬਹਾਏ ਆ ਪਿੰਡ ਪਿੰਡ, ਪੰਜ ਸੁਬਾਹ ਨੌ ਤੋਂ ਪੰਜ ਵਜੇ ਤੱਕ ਉਹਨਾਂ ਨਾਲ ਤਾਲਮੇਲ ਕਰੋ। ਜੇ ਕੋਈ ਸੰਦ ਨਹੀਂ ਮਿਲਦਾ ਸਾਨੂੰ ਦੱਸੋ। ਅਸੀਂ ਲੋਕਾਂ ਨੂੰ ਲਾਮਬੰਦ ਕਰਦੇ ਹਾਂ ਵੀ ਆਪਦੇ ਪਿੰਡਾਂ ਦੇ ਵਿੱਚ, ਸੁਸਾਇਟੀਆਂ ਦੇ ਵਿੱਚ ਜਿੰਨੇ ਤੁਹਾਡੇ ਮੁਲਾਜ਼ਮ ਬੈਠੇ ਆ ਕੇ ਉਹਨਾਂ ਤੋਂ ਸੰਦਾਂ ਦੀ ਲਿਸਟ ਲਓ, ਜਿਹੜੇ ਭਰਾ ਤੋਂ ਲੋੜ ਪੈਂਦੀ ਹੈ ਸੰਦ ਮੰਗੋ, ਜੇ ਨਹੀਂ ਮਿਲਦਾ ਤਾਂ ਉਹ ਧਿਆਨ 'ਚ ਕਰੋ। ਜਿਹੜਾ DAP ਦਾ ਇਹ ਆਂਦੇ ਅਸੀਂ ਇੱਕ ਦੋ ਦਿਨਾਂ ਤੱਕ ਲਿਸਟਾਂ ਲਵਾ ਦਿਆਂਗੇ, ਕਿਉਂਕਿ ਸੱਠ ਚਾਲੀ ਦੀ ਰੇਸ਼ੋ ਨਾਲ ਇਹਨਾਂ DAP ਦੀ ਜਿਹੜੀ ਵੰਡ ਕਰਦੇ ਆ ਤੇ ਸਾਡੀਆਂ ਸੁਸਾਇਟੀਆਂ 'ਚ ਕਿੰਨੀ ਖਾਦ ਆਈ ਹੈ, ਦੁਕਾਨਾਂ ਤੇ ਕਿੰਨੀ ਆਈ ਹੈ, ਉਹਨੂੰ ਕਿਸ ਹਿਸਾਬ ਨਾਲ ਇਹ ਵੰਡ ਕਰਕੇ ਜਿਹੜੀ ਸੱਠ ਚਾਲੀ ਤੇ ਉਹ ਉਹਦੀਆਂ ਲਿਸਟਾਂ ਕਦੋਂ ਲਾਉਂਦੇ ਆ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਕਿਹਾ ਸੀ, ਅੱਜ ਤੱਕ ਕਿਸੇ ਵੀ ਦੁਕਾਨਦਾਰ ਦੇ ਨਾ ਤਾਂ ਬੀਜ ਦੀ ਨਾ ਖਾਦ ਦੀ, ਭਲਾ ਯੂਰੀਆ ਭਲਾ DAP ਹੈ, ਉਹਨਾਂ ਦੇ ਨਾ ਤਾਂ ਜਿਹੜੇ ਮਨਜ਼ੂਰਸ਼ੁਦਾ ਗੋਦਾਮ ਉਹਨਾਂ 'ਚ ਹੁੰਦੀ ਹੈ ਤੇ ਨਾ ਹੀ ਉਹਦੇ 'ਚ ਲਿਸਟ ਲੱਗੀ ਹੁੰਦੀ ਹੈ। ਇਹ ਕਾਲਾ ਬਜ਼ਾਰੀਆਂ ਖੇਤੀਬਾੜੀ ਮਹਿਕਮੇ ਦੇ ਨਾਲ ਰਲ ਕੇ ਚੱਲਦੀਆਂ। ਇਹਨਾਂ ਨੂੰ ਠੱਲ ਪਾਉਣ ਵਾਸਤੇ ਅਸੀਂ ਜਥੇਬੰਦੀਆਂ ਨਹੀਂ, ਜਿੱਥੇ ਵੀ ਸਾਨੂੰ ਪਤਾ ਲੱਗ ਗਿਆ ਵੀ DAP ਇਹਨਾਂ ਨੇ ਕਿਤੇ ਪਾਸੇ ਸਟੋਰ 'ਚ ਰੱਖੀ ਹੈ, ਫਿਰ ਉਹ ਸਾਨੂੰ ਮਜਬੂਰਨ ਆਪ ਨੂੰ ਕੱਢ ਕੇ ਬਣਾਉਣੀ ਪਊਗੀ ਲੋਕਾਂ।
ਇਹ ਜਿਹੜਾ ਅੱਜ ਫਰੀਦਕੋਟ ਵਿਖੇ ਕਿਸਾਨ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਸੀ, ਇਸ ਦੇ ਵਿੱਚ ਉਹਨਾਂ ਦੀ ਮੁੱਖ ਮੰਗ ਸੀ ਕਿ ਜਦੋਂ ਵੀ ਤੁਸੀਂ ਕੋਈ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਆ ਤੇ ਸਾਨੂੰ ਯੂਨੀਅਨ ਨੂੰ ਦੱਸਿਆ ਨਹੀਂ ਜਾਂਦਾ। ਦੂਸਰਾ, ਪਰਾਲੀ ਨੂੰ ਜਿਹੜੀ ਅੱਗ ਸਾਂਭਣ ਵਾਲੀਆਂ ਜਿਹੜੀਆਂ ਮਸ਼ੀਨਾਂ ਮਸ਼ੀਨਰੀ ਹੈ, ਉਹਦੇ ਸੰਬੰਧ ਵਿੱਚ ਉਹਨਾਂ ਨੇ ਮੰਗ ਰੱਖੀ ਸੀ ਕਿ ਸਾਨੂੰ ਸਾਡੇ ਕੋਲੇ ਲਿਸ- ਲਿਸਟਾਂ ਸਾਨੂੰ ਮੁਹੱਈਆ ਕਰਵਾਈਆਂ। ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਵਾ ਦਿੱਤਾ ਵੀ ਅਸੀਂ ਤੁਹਾਨੂੰ ਮਸ਼ੀਨਰੀ ਦੀਆਂ ਜਿੰਨੀਆਂ ਵੀ ਲਿਸਟਾਂ ਹੈਗੀਆਂ, ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਸਹਿ- ਸਹਿਕਾਰੀ ਸੁਸਾਇਟੀਆਂ, ਉਹਦੇ ਵਿੱਚ ਜਿੰਨੇ ਨੋਡਲ ਅਫਸਰ ਬੈਠੇ ਆ, ਉਹਨਾਂ ਦੇ ਕੋਲ ਅਵੇਲੇਬਲ ਹੈਗੀਆਂ, ਤੁਸੀਂ ਉਹ ਸਾਰੀ ਉਹ ਇਨਫੋਰਮੇਸ਼ਨ ਲੈ ਸਕਦੇ ਹੋ।
ਜੇਕਰ ਇਹਨਾਂ ਨੂੰ ਫਿਰ ਵੀ ਜੇ ਪਰਾਲੀ ਨੂੰ ਅੱਗ ਲਾਉਂਦੇ ਤੁਹਾਡੇ ਵੱਲੋਂ ਕੋਈ ਐਕਸ਼ਨ ਲਿੱਤਾ ਜਾਵੇਗਾ ਜਾਂ ਮਤਲਬ?
ਦੇਖੋ, ਪਰਾਲੀ ਨੂੰ ਜਿਹੜਾ ਅੱਗ ਲਾਉਣ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਬਹੁਤ ਸਖਤ ਹਦਾਇਤ ਹੋਈ ਹੈ, ਕੋਈ ਵੀ ਕਿਸਾਨ ਡਾਇਰੈਕਟ ਪੁਰਾਣੇ ਨੂੰ ਅੱਗ ਨਹੀਂ ਲਗਾ ਸਕਦਾ। ਉਹਦੇ ਵਾਸਤੇ ਫਿਰ ਉਹਦੇ ਤੇ ਚਲਾਨ ਵੀ ਕੱਟਿਆ ਜਾਊਗਾ, ਉਹਨੂੰ ਜੁਰਮਾਨਾ ਵੀ ਹੋਊਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਇਹੀ ਹਦਾਇਤ ਆ ਕਿ ਉਹ ਪਰਾਲੀ ਨੂੰ ਅੱਗ ਨਾ ਲਗਾਉਣ। ਪਰਾਲੀ ਨੂੰ ਕਿਸੇ ਵੀ ਤਰੀਕੇ ਨਾਲ ਜਾਂ ਤਾਂ ਉਹ ਬੇਲ ਬਣਾ ਕੇ ਇਹਦਾ ਪ੍ਰਬੰਧਨ ਕਰਨ ਜਾਂ ਉਹਨੂੰ ਜ਼ਮੀਨ ਦੇ ਵਿੱਚ ਰਲਾ ਕੇ ਵੱਖ-ਵੱਖ ਮਸ਼ੀਨਰੀ ਵਰਤ ਕੇ, ਜਿਵੇਂ ਹੈਪੀ ਸੀਡਰ ਹੈਗਾ, ਸੁਪਰ ਸੀਡਰ ਆ ਜਾਂ ਹੋਰ ਜਿਹੜੀ ਮਸ਼ੀਨਰੀ ਹੈਗੀ, ਉਹਨੂੰ ਵਰਤ ਕੇ ਖੇਤ ਦੇ ਵਿੱਚ ਰਲਾ ਕੇ ਪਰਾਲੀ ਦਾ ਪ੍ਰਬੰਧਨ ਕੀਤਾ ਜਾ ਸਕਦਾ।
ਸਰ, ਕਿਸਾਨਾਂ ਦਾ ਕਹਿਣਾ ਹੈ ਵੀ ਜਿਸ ਤਰ੍ਹਾਂ ਅਸੀਂ ਖੇਤ ਦੇ ਵਿੱਚ ਜਿਹੜੀ ਪਰਾਲੀ ਕਿਵੇਂ ਵਾਹੁੰਦੇ ਹਾਂ, ਪਰ ਉਹਦੇ ਕਰਕੇ ਜਿਹੜੀ ਕਾਂ ਕਣਕ ਨੂੰ ਜਿਹੜਾ ਬਹੁਤ ਨੁਕਸਾਨ ਹੁੰਦਾ ਹੈ, ਜਿਸ ਵਿੱਚ ਸੁੰਡੀ ਪੈਦਾ ਹੋ ਜਾਂਦੀ ਹੈ ਜਾਂ ਹੋਰ ਵੀ ਕਈ ਨੁਕਸਾਨ ਹੁੰਦੇ ਹੈ।
ਦੇਖੋ, ਜਿਹੜੀ ਇਹ ਕਣਕ ਦੇ ਵਿੱਚ ਸੁੰਡੀ ਪੈਂਦੀ ਆ, ਇੱਕ ਇਹ ਉਸ ਕਣਕ ਦੇ ਖੇਤਾਂ ਵਿੱਚ ਵੀ ਪੈ ਜਾਂਦੀ ਜਿੱਥੇ ਅੱਗ ਲਗਾਈ ਹੁੰਦੀ ਆ। ਇਹ ਮੌਸਮ ਤੇ ਡਿਪੈਂਡ ਕਰਦਾ। ਜਿਸ ਤਰ੍ਹਾਂ ਹੁਣ ਗਰਮੀ ਚੱਲ ਰਹੀ ਆ, ਜੇ ਇਹ ਲਗਾਤਾਰ ਗਰਮੀ ਲਗਾਤਾਰ ਚੱਲਦੀ ਰਹਿੰਦੀ ਹੈ ਤਾਂ ਜਿਹੜਾ ਇਹ ਝੋਨੇ ਵਾਲਾ ਜਿਹੜਾ ਕੀੜਾ ਹੈ, ਇਹ ਕਣਕ ਦੇ ਵਿੱਚ ਵੀ ਆ ਜਾਂਦਾ। ਇੱਥੇ ਜ਼ਰੂਰੀ ਨਹੀਂ ਵੀ ਇਹ ਇਕੱਲੇ ਕਣਕ ਦੇ ਖੇਤਾਂ ਵਿੱਚ ਆਉਂਦਾ, ਥੋੜ੍ਹੀ ਜਿਹੀ ਉੱਥੇ ਇਹਦੀ ਮਾਤਰਾ ਵੱਧ ਜਾਂਦੀ ਹੈ, ਕਿਉਂਕਿ ਥੋੜ੍ਹਾ ਜਿਹਾ ਜਿੱਥੇ ਪਰਾਲੀ ਖੇਤ ਦੇ ਵਿੱਚ ਪਈ ਹੁੰਦੀ ਹੈ, ਉੱਥੇ ਟੈਂਪਰੇਚਰ ਹੋਰ ਥੋੜ੍ਹਾ ਜਿਹਾ ਹਾਈ ਹੋ ਜਾਂਦਾ। ਇਸ ਕਰਕੇ ਇਹ ਜਿਹੜਾ ਕੀੜਾ ਇਹ ਐਨਵਾਇਰਮੈਂਟ ਦੇ ਮੁਤਾਬਕ ਵੱਧਦਾ। ਜਦੋਂ ਇਹ ਠੰਡ ਹੋ ਜਾਂਦੀ ਆ, ਜੇ ਥੋੜ੍ਹੀ ਜਿਹੀ ਅਸੀਂ ਕਣਕ ਨੂੰ ਹਫ਼ਤਾ ਦਸ ਦਿਨ ਲੇਟ ਕਰ ਲਈਏ ਤਾਂ ਇਹ ਕੀੜਾ ਆਪਣੇ ਆਪ ਹੀ ਖਤਮ ਹੋ ਜਾਂਦਾ, ਕਿਉਂਕਿ ਠੰਡ ਹੋਣ ਦੇ ਨਾਲ ਇਹ ਕੀ- ਕੀੜਾ ਹਾਈਬਰਨੇਟ ਹੋ ਜਾਂਦਾ।
ਇੱਕ DAP ਨੂੰ ਲੈ ਕੇ ਜਿਹੜਾ ਹੈ ਕਿਸਾਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ।
ਤਾਂ DAP ਦੀ ਜਿਹੜੀ ਸਪਲਾਈ ਆ, ਉਹ ਲਗਾਤਾਰ ਆ ਰਹੀ ਆ। ਜਿਵੇਂ ਜਿਵੇਂ ਕਣਕ ਦੀ ਬਿਜਾਈ ਹੋਊਗੀ, ਲਗਭਗ ਉਹਦੇ ਮੁਤਾਬਕ DAP ਆਉਂਦੀ ਰਹੂਗੀ ਤੇ ਮੈਂ ਕਿਹਾ ਲੋਕਾਂ ਦੀ ਜਿਹੜੀ ਕਿਸਾਨਾਂ ਦੀ ਮੰਗ ਆ, ਉਹ ਪੂਰੀ ਹੁੰਦੀ ਰਹੂਗੀ। ਕਿਉਂਕਿ
ਔਰ ਇਹਨਾਂ ਨੂੰ ਜਿਹੜੀ ਉਹ ਜਿਹੜੀ ਬਿਜਾਈ ਹੋਣੀ ਹੈ ਕਣਕ ਦੀ, ਉਹ ਇਹਨਾਂ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣ, ਜਿਹੜਾ ਉਹ ਮਤਲਬ ਕਿ ਇਹ ਸੁੰਡੀ ਜਾਂ ਲੱਗਣ ਦਾ ਜਿਹੜਾ ਖਤਰਾ ਜਿਹੜਾ ਬਣਿਆ ਹੋਇਆ ਉਹ ਨਾ ਹੋ ਸਕੇ?
ਇਹਦੇ ਵਿੱਚ ਇਹੀ ਹੈ ਵੀ ਜਿਹੜੇ ਕਿਸਾਨਾਂ ਨੂੰ ਚਾਹੀਦਾ ਵੀ ਥੋੜ੍ਹੀ ਜਿਹੀ ਕਣਕ ਮੌਸਮ ਦੇ ਮੁਤਾਬਕ ਥੋੜ੍ਹੀ ਜਿਹੀ ਆਪਾਂ ਲੇਟ ਲੈ ਕੇ ਜਾਈਏ।
ਜੇ ਮੌਸਮ ਦੇ ਵਿੱਚ ਜ਼ਿਆਦਾ ਗਰਮੀ ਹੈ, ਟੈਂਪਰੇਚਰ ਵੱਧ ਆਇਆ, ਤਾਂ ਥੋੜ੍ਹਾ ਜਿਹਾ ਅਸੀਂ ਪਿੱਛੇ ਨੂੰ ਲੈ ਜਾਈਏ ਤਾਂ ਜੋ ਜਿਹੜਾ ਮੌਸਮ ਉਹ ਸੁੰਡੀ ਦੇ ਅਨੁਕੂਲ ਨਾ ਰਹੇ। ਉਹਦੇ ਨਾਲ ਕਾਫੀ ਹੱਦ ਤੱਕ ਸੁੰਡੀ 'ਤੇ ਕਾਬੂ ਪਾਇਆ ਜਾ ਸਕਦਾ। ਇਸ ਤੋਂ ਬਿਨਾਂ ਅਸੀਂ ਇਹ ਰਿਕਮੈਂਡ ਕਰਦੇ ਹਾਂ ਵੀ ਜਿਹੜਾ ਕਣਕ ਦਾ ਬੀਜ ਹੈ ਉਹਨੂੰ ਸੋਧ ਕੇ ਬੀਜੋ। ਜੇ ਸੋਧ ਕੇ ਬੀਜੋਗੇ ਤਾਂ ਉਹਦੇ ਨਾਲ ਵੀ ਸੁੰਡੀ ਦਾ ਜਿਹੜਾ ਕਾਫੀ ਹੱਲ ਹੋ ਜਾਂਦਾ।